ਤਾਂ ਜਦੋਂ ਇਹ ਗੱਲ ਚੱਲੀ ਵੀ ਇਹਨਾਂ 'ਚ ਏਕਾ ਹੋ ਸਕਦਾ ਅਕਾਲੀ ਧੜਿਆਂ 'ਚ, ਵੀ ਇਹ ਤਾਂ ਜੀ ਹੁਣ ਅਲੱਗ ਹੋ ਗਏ, ਗੁੱਟ ਜਾਂ ਧੜਾ, ਬਾਗੀ ਸ਼ਬਦ ਵਰਤਣਾ ਸਹੀ ਨਹੀਂ, ਕਿਉਂਕਿ ਬਾਗੀ ਉਹ ਹੁੰਦਾ ਜਿਹੜਾ ਕਾਨੂੰਨ ਤੋਂ ਭੱਜੇ। ਮੈਂ ਉਦੋਂ ਵੀ ਕਹਿੰਦਾ ਸੀ ਬਾਗੀ ਨਾ ਕਿਹਾ ਕਰੋ, ਨਾਲੇ ਬਾਗੀ ਤਾਂ ਬੜੇ ਦਲੇਰ ਬੰਦਿਆਂ ਦਾ ਕੰਮ ਹੈ ਬਾਗੀ ਹੋਣਾ, ਇਹ ਥੋੜ੍ਹਾ ਬਾਗੀ ਨੇ। ਇਹ ਤਾਂ ਮੈਂ ਕਿਹਾ ਵੀ ਇਹਨਾਂ ਨੇ ਧੜਾ ਬਣਾ ਲਿਆ, ਇੱਕ ਅਲੱਗ ਗੁੱਟਾ ਬਣਾ, ਇਹਨਾਂ ਨੇ ਹੁਣ ਦਬਾਅ ਬਣਾਉਣਾ ਸੁਖਬੀਰ ਬਾਦਲ ਤੇ, ਦਬਾਅ ਬਣਾ ਕੇ ਵੀ ਦੇਖ ਲਓ ਮੈਂ ਆਪਣੇ ਇਲਾਕੇ 'ਚ ਨੁਕਸਾਨ ਕਰ ਦੂੰ ਵੋਟਾਂ ਦਾ, ਉਹ ਉਹਨੂੰ ਫਿਰ ਦਬਾਅ 'ਚ ਲਿਆ ਕੇ ਫਿਰ ਸਮਝੌਤਾ ਕਰਨਗੇ। ਕੋਈ ਕਹੂਗਾ ਜੀ ਮੇਰੇ ਮੁੰਡੇ ਨੂੰ ਟਿਕਟਾਂ ਦੇ ਦਿਓ, ਕੋਈ ਕਹੂਗਾ ਮੈਨੂੰ ਦੇ ਦਿਓ। ਮੈਂ ਕਿਹਾ ਵੀ ਇਹ ਛੇਤੀ ਇੱਕ ਹੋ ਜਾਣਗੇ, ਤੁਸੀਂ ਦੇਖਿਓ। ਹੁਣ ਉਹੀ ਗੱਲ ਹੋਈ, ਜਿਹੜਾ ਮਨਪ੍ਰੀਤ ਸਿੰਘ ਹੈ ਮੁੱਲਾਂਪੁਰ ਦਾਖਾ ਤੋਂ MLA, ਉਹ ਲੱਗ ਗਿਆ ਨਾ ਕਹਿਣ। ਔਰ ਮੈਂ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਮਨਪ੍ਰੀਤ ਗਾਹਾਂ ਨੂੰ ਹਾਰੂਗਾ ਆਪਣੀ ਸੀਟ, ਦੇਖ ਲਿਓ ਤੁਸੀਂ, ਹੁਣ ਵੀ ਦੇਖ ਲਿਓ ਜੇ ਆਜ਼ਾਦ ਖੜਦਾ। ਅਕਾਲੀ ਦਲ ਨਾਲ ਇਹਦੀ ਇੱਕ ਪੈਂਠ ਸੀ, ਸਿਆਸੀ ਪੈਂਠ ਸੀ। ਸੋ ਜਿਵੇਂ ਗੱਲਾਂ ਚੱਲੀਆਂ, ਹੁਣ ਇਹਦੇ ਵਿੱਚ ਨੁਕਸਾਨ ਕਿਹਦਾ ਅਤੇ ਫਾਇਦਾ ਕਿਹਦਾ? ਨੁਕਸਾਨ ਜੇਕਰ ਇਹਨਾਂ ਨੂੰ ਵਾਪਸ ਲੈ ਲੈਂਦੇ ਨੇ, ਦੇਖੋ ਗੱਲ ਹੈ ਜਿਹੜੀ ਬਿਲਕੁਲ ਪਾਰਦਰਸ਼ੀ ਤੇ ਸਾਫ਼, ਇਹਦੇ ਵਿੱਚ ਨੁਕਸਾਨ ਹੋਊਗਾ ਸੁਖਬੀਰ ਸਿੰਘ ਬਾਦਲ ਦਾ। ਉਹਨਾਂ ਨੇ ਬੜੀ ਮਿਹਨਤ ਦੇ ਨਾਲ ਉਹ ਵਰਕਰ ਜਾਂ ਪਾਰਟੀ ਦੇ ਉਹ ਬੰਦੇ ਉਹਨਾਂ ਨਾਲ ਉਸ ਸਮੇਂ ਰਹਿ ਗਏ ਸੀ ਔਖੇ ਸਮੇਂ, ਜਦੋਂ ਮਤਲਬ ਵੀ ਸਾਰੇ ਛੱਡ ਛੱਡ ਕੇ ਜਾ ਰਹੇ ਸੀ। ਜੇ ਹੁਣ ਵਾਪਸ ਇਹਨਾਂ ਨੂੰ ਲੈ ਕੇ, ਉਹ ਕਹਿੰਦੇ ਨੇ ਜੀ ਵੀ ਘਰ ਵਾਪਸੀ, ਜਿਵੇਂ ਇੱਕ ਗੱਲ ਬਣਾਈ ਵੀ ਹੈ ਵੀ ਘਰ ਵਾਪਸੀ ਕਹਿ ਦੋ, ਉਹ ਤਾਂ ਜਿਹੜਾ ਵੱਡਾ ਨੁਕਸਾਨ ਹੈ ਸੁਖਬੀਰ ਸਿੰਘ ਬਾਦਲ ਨੂੰ ਹੋਣਾ। ਹੁਣ ਉਹ ਜਿਵੇਂ ਖੜੇ ਨੇ ਖੜੇ ਰਹਿਣ, ਇਹ ਤਾਂ ਉਹਨਾਂ ਨੂੰ ਬੈਨੀਫਿਟ ਹੋਣਾ, ਨੁਕਸਾਨ ਨਹੀਂ। ਜੇ ਵਾਪਸ ਲੈ ਲੈਂਦੇ ਨੇ ਇਹਨਾਂ ਨੂੰ, ਉਹ ਆਪਣੀਆਂ ਸੀਟਾਂ ਵੀ ਮੰਗਣਗੇ, ਉਹ ਦਬਾਅ ਵੀ ਬਣਾਉਣਗੇ। ਲੋਕਾਂ ਦੇ ਵਿੱਚ ਧਾਰਨਾ ਇਹ ਚਲੀ ਜਾਣੀ ਵੀ ਯਾਰ ਇਹਨਾਂ ਤਾਂ ਕੰਮ ਇਹੀ ਹੈ ਵੀ ਕਦੇ ਅਲੱਗ ਹੋ ਜਾਓ, ਫੇਰ ਜੁੜ ਜਾਓ, ਅਲੱਗ ਹੋ ਜਾਓ। ਹਾਂ, ਵੀ ਕੀ ਕਿਤੇ ਇਹ ਅਕਾਲੀ ਦਲ ਦੀ ਸਿਆਸਤ ਤਾਂ ਨਹੀਂ ਸੀ ਵੀ ਤੁਸੀਂ ਅਲੱਗ ਹੋ ਜਾਓ ਤੇ ਫੇਰ ਆ ਜਾਓ, ਇਹ ਵੀ ਗੱਲ ਚੱਲੂ ਮਨਾਂ ਦੇ ਵਿੱਚ। ਸੋ ਬੈਸਟ ਇਸ ਟਾਈਮ ਅਕਾਲੀ ਦਲ ਬਾਦਲ ਵਾਸਤੇ ਵੀ ਉਹ ਇਕੱਲੇ ਚੱਲਣ। ਇਹਨਾਂ ਨੂੰ ਜੇਕਰ ਉਹ ਵਾਪਸ ਲੈ ਕੇ ਆਉਂਦੇ ਨੇ, ਇਹਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਦਾ ਨੁਕਸਾਨ ਹੋਊਗਾ, ਛਵੀ ਨੂੰ ਧੱਕਾ ਲੱਗੂ, ਕਿਉਂਕਿ ਹੁਣ ਲੋਕ ਨੇ ਜਿਹੜੇ 2020 ਅਤੇ 22 ਤੋਂ ਬਾਅਦ, 20 ਦੇ ਵਿੱਚ ਕਿਸਾਨ ਮੋਰਚਾ, 22 ਦੇ ਵਿੱਚ ਵੋਟਾਂ ਪਈਆਂ ਸੀ ਅਸੈਂਬਲੀ ਦੀਆਂ, ਉਹ ਤੋਂ ਬਾਅਦ ਹੁਣ ਲੋਕ ਇਹਨਾਂ ਗੱਲਾਂ ਨੂੰ ਬਹੁਤਾ ਲਾਈਕ ਨਹੀਂ ਕਰਦੇ ਵੀ ਜਿਹੜਾ ਆਹ ਇੱਧਰ ਉੱਧਰ ਜਾਣਾ ਫੇਰ ਵਾਪਸ ਆ ਜਾਣਾ। ਜੇ ਉਹ ਅਜਿਹੇ ਕੰਮ ਕਰਦੇ ਨੇ ਸੁਖਬੀਰ ਸਿੰਘ ਬਾਦਲ, ਤਾਂ ਇਹ ਉਹਨਾਂ ਵਾਸਤੇ ਸਿਆਸੀ ਤੌਰ ਤੇ ਨੁਕਸਾਨਦੇਹ ਹੋਊਗਾ, ਫਾਇਦੇ ਵਾਲੀ ਗੱਲ ਨਹੀਂ। ਕਿਉਂਕਿ ਜਿਹੜੇ ਉਹਨਾਂ ਦੇ ਵਿੱਚ ਕੁਝ ਬੰਦੇ, ਦੇਖੋ ਸਾਰੇ ਨਹੀਂ, ਉਹਦੇ ਵਿੱਚ ਜਿਵੇਂ ਬੀਬੀ ਸਤਵੰਤ ਕੌਰ ਜੀ ਨੇ, ਬਹੁਤ ਵੱਡਾ ਉਹਨਾਂ ਦਾ ਇੱਕ ਪਰਿਵਾਰ ਦਾ ਬਹੁਤ ਵੱਡਾ ਸ਼ਹੀਦੀਆਂ ਵਾਲਾ ਇਤਿਹਾਸ ਹੈ। ਉਹ ਭੈਣ ਜੀ ਨੇ ਜਿਹੜੇ, ਉਹਨਾਂ ਨੂੰ ਤਾਂ ਸਮਾਂ ਤੋਂ ਅਕਾਲੀ ਦਲ ਨੂੰ ਆਪਣੇ ਆਪ ਹੀ ਕੋਈ ਵੱਡਾ ਅਹੁਦਾ ਦੇ ਕੇ ਨਵਾਜਣਾ ਚਾਹੀਦਾ ਸੀ ਪਰਿਵਾਰ ਦੀ ਕੌਮ ਲਈ ਕੁਰਬਾਨੀ ਦੇ ਕੇ। ਖੈਰ ਉਹ ਵੀ ਇਹ ਅਕਾਲੀ ਦਲ ਬਾਦਲ ਵਾਲੇ ਨਹੀਂ ਕਰ ਸਕੇ ਉਸ ਟਾਈਮ, ਕਰਨਾ ਚਾਹੀਦਾ ਸੀ। ਉਹਨਾਂ ਨੂੰ ਛੱਡ ਕੇ ਜਿਹੜੇ ਵਿੱਚ ਹੋਰ ਕਈ ਬੰਦੇ ਨੇ, ਉਹਨਾਂ ਨੂੰ ਤਾਂ ਇਹ ਵੀ ਯਾਰ ਜੇ ਹੁਣ ਸੁਖਬੀਰ ਸਿੰਘ ਬਾਦਲ ਨਾਲ ਜਾ ਕੇ ਆਪਾਂ ਗੱਲ ਕਰ ਲਈਏ ਜਾਂ ਕੋਈ ਗੱਲ ਚਲਾਓ ਕਿਸੇ ਤਰ੍ਹਾਂ ਟੇਢੇ ਜਿਹੇ ਤਰੀਕੇ ਨਾਲ, ਵੀ ਜੇ ਕਿਤੇ BJP ਨਾਲ ਸਮਝੌਤਾ ਹੋ ਜਾਂਦਾ ਵੀ ਆਪਣੀਆਂ ਸੀਟਾਂ ਨੇ ਜਿਹੜੀਆਂ MP ਦੀ, ਕੋਈ MLA ਦੀ ਝਾਕ ਲਈ ਬੈਠਾ ਵੀ ਇਹ ਆਪਾਂ ਕੱਢ ਜਾਂਗੇ, ਜਿੱਤ ਜਾਂਗੇ, ਪਰ ਇਹਦੇ ਨਾਲ ਉਹਨਾਂ ਦੀਆਂ ਤਾਂ ਸ਼ਾਇਦ ਇੱਕ ਅੱਧੀ ਦੀਆਂ ਸੀਟਾਂ ਨਿਕਲ ਜਾਣ, ਪਰ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਜਿਹੜਾ ਇਹਨਾਂ ਦਾ ਵੋਟ ਬੈਂਕ ਦੇ ਵਿੱਚ ਪ੍ਰਤੀਸ਼ਤ ਦੇ ਵਿੱਚ ਵਾਧਾ ਹੋਇਆ, ਉਹਦਾ ਨੁਕਸਾਨ ਹੋ ਸਕਦਾ ਹੈ।